ਕਿਹਨੇ ਡੰਡਾ ਮਾਰਿਆ, ਕੀ ਕੀਤਾ? ਇਹਨਾਂ ਨੂੰ ਕਿਹਨੇ ਹੱਕ ਦਿੱਤਾ ਇੱਥੇ ਬੈਠਣ ਦਾ? ਕਿਹਨੇ ਹੱਕ ਦਿੱਤਾ ਇਹਨਾਂ ਨੂੰ? ਇਹਨਾਂ ਨੂੰ ਇਹ ਪੁੱਛਿਆ ਤੁਸੀਂ? ਉਸ ਗੱਲ ਦਾ ਜਵਾਬ ਦਿਓ ਕਿ ਇਹ ਜੋ ਕਰ ਰਹੇ ਆ, ਲੋਕਾਂ ਦਾ ਲਹੂ ਪੀ ਰਹੇ ਆ, ਕਿਉਂ?
ਪਹਿਲੀ ਗੱਲ ਤੇ ਜਿਹੜਾ ਧਰਨਾ ਹੈਗਾ, ਇਹ ਧਰਨਾ ਨਹੀਂ, ਇਹ ਸੰਕੇਤਿਕ ਧਰਨਾ ਹੈ ਜੀ। ਧਰਨਾ ਇਹ ਨਹੀਂ ਹੈਗਾ, ਕਿਉਂਕਿ 21,000 ਬੰਦਿਆਂ ਦੀ ਰੋਜੀ ਰੋਟੀ ਤੇ ਇਹਨਾਂ ਨੇ ਸੱਟ ਮਾਰੀ ਆ ਔਰ 21,000 ਨੂੰ 4 ਨਾਲ ਗੁਣਾ ਕਰੋ, ਜਿਸ ਦਿਨ 80,000 ਬੰਦਾ ਸੜਕਾਂ ਦੇ ਉੱਤੇ ਉਤਰੇਗਾ, ਉਹਨੂੰ ਧਰਨਾ ਆਪਾਂ ਨਾਮ ਦਵਾਂਗੇ। ਇਹ ਧਰਨਾ ਨਹੀਂ ਹੈ, ਸਿਰਫ ਇੱਕ ਸੰਕੇਤਿਕ ਚੇਤਾਵਨੀ ਹੈਗੀ ਆ ਕਿ ਅਸੀਂ CP ਸਾਹਿਬ ਤੁਹਾਡੀ ਗੁੱਸੇ ਦੇ ਸ਼ਿਕਾਰ ਨਹੀਂ ਹੋਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਸੜਕਾਂ ਸੋਹਣੀਆਂ ਹੋਣ, ਲੇਕਿਨ ਤਮਾਮ ਜ਼ਿੰਮੇਵਾਰ ਸਾਨੂੰ ਨਾ ਠਹਿਰਾਇਆ ਜਾਵੇ, ਕਿਉਂਕਿ ਸੜਕਾਂ ਦੇ ਉੱਤੇ ਜਿਹੜੀ ਟਾਊਨ ਵੈਂਡਿੰਗ ਕਮੇਟੀ ਆ, ਉਹ ਫੈਸਲਾ ਕਰੇਗੀ ਕਿ ਸਾਨੂੰ ਕਿਹੜੀ ਵੈਂਡਿੰਗ ਜ਼ੋਨ ਆ ਔਰ ਕਿਹੜਾ ਨਾਨ ਵੈਂਡਿੰਗ ਜ਼ੋਨ ਆ। ਲੇਕਿਨ ਇਹੋ ਜਿਹਾ ਕੋਈ ਫੈਸਲਾ ਨਹੀਂ ਕੀਤਾ ਗਿਆ। ਸਿੱਧਮ ਸਿੱਧਾ ਸਾਡੇ ਉੱਤੇ 100 ਹੈਲੋ।
ਹਾਂਜੀ, ਅੱਗੇ।
ਔਰ ਕੋਈ ਵੀ ਇਹੋ ਜਿਹਾ
ਜੀ ਜੀ
ਫੈਸਲਾ ਜਿਹੜਾ ਉਹਨਾਂ ਨੇ ਕਾਹਲੀ ਦੇ ਵਿੱਚ ਕੀਤਾ, ਜਿਹਦਾ ਰੋਸ ਲੋਕਾਂ ਦੇ ਮਨਾਂ ਦੇ ਵਿੱਚ ਆ। ਲੋਕਾਂ ਦੇ ਰੋਜ਼ਗਾਰ ਖਤਮ ਹੋ ਗਏ, ਲੋਕੀ ਵਿਹਲੇ ਹੋ ਗਏ। ਲੋਕੀ ਇੱਕ ਜਵਾਬ ਮੰਗਣ ਵਾਸਤੇ CP ਸਾਹਿਬ ਕੋਲ ਆਏ ਆ।